ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਵਾਗਤ ਹੈ ਤੁਹਾਡਾ Medicine Free Life ਚੈਨਲ ਤੇ। Medicine Free Life ਮਤਲਬ ਦਵਾਈਆਂ ਰਹਿਤ ਜ਼ਿੰਦਗੀ। ਗੱਲ ਬਹੁਤ ਵੱਡੀ ਹੈ, ਤੁਹਾਡੇ ਯਕੀਨ ਵਿਸ਼ਵਾਸ 'ਚ ਨਹੀਂ ਆਉਣੀ, ਪਰ ਇਹ ਸੰਭਵ ਹੈ ਜੇ ਯਤਨ ਕਰੋ ਜਾਂ ਕੁਝ ਗੱਲਾਂ ਸਾਡੀਆਂ ਮੰਨ ਲਵੋ ਤਾਂ ਜ਼ਿੰਦਗੀ ਦਵਾਈਆਂ ਰਹਿਤ ਹੋ ਸਕਦੀ ਹੈ। ਅਸੀਂ ਪਹਿਲਾਂ ਵੀ ਇਸ ਵਿਸ਼ੇ 'ਤੇ ਗੱਲਬਾਤ ਕਰਦੇ ਰਹੇ ਹਾਂ, ਅੱਗੇ ਵੀ ਕਰਦੇ ਰਹਾਂਗੇ। ਅਤੇ ਅੱਜ ਜਿਹੜੀ ਅਸੀਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ, ਉਹ ਆਪਣੇ ਆਪ 'ਚ ਬੜੀ ਵਿਲੱਖਣ ਹੈ। ਬੇਨਤੀ ਹੈ ਕਿ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਵੇਗੀ, ਇਹਨੂੰ ਲਾਈਕ ਅਤੇ ਸ਼ੇਅਰ ਵੀ ਤੁਸੀਂ ਕਰਨਾ ਹੈ। ਇਹ ਮਨੁੱਖਤਾ ਦੇ ਭਲੇ ਲਈ ਇੱਕ ਤੁਹਾਡਾ ਕਦਮ ਸਾਬਤ ਹੋਵੇਗੀ। ਦੋਸਤੋ, ਸਾਡੇ ਨਾਲ ਬੈਠੇ ਨੇ ਇੱਧਰ ਸਰਦਾਰ ਜਸਵੀਰ ਸਿੰਘ ਪਿਆਰਿਆਣਾ, ਇੱਧਰ ਸਰਦਾਰ ਬਲਵੀਰ ਸਿੰਘ ਨੇ ਪਿੰਡ ਘੱਲ ਖੁਰਦ ਤੋਂ, ਅਤੇ ਇਹ ਲੜਕਾ ਬੈਠਾ ਸਾਡੇ ਨਾਲ ਗੁਰਵਿੰਦਰ ਸਿੰਘ, ਇਹ ਸਰਦਾਰ ਬਲਵੀਰ ਸਿੰਘ ਹੋਰਾਂ ਦਾ ਪੋਤਾ ਹੈ। ਇਹ ਬੱਚਾ ਕੁਝ ਸਾਲ ਪਹਿਲਾਂ ਭਟਕ ਗਿਆ ਸੀ ਅਤੇ ਉਸ ਤੋਂ ਬਾਅਦ ਅੱਜ ਪੂਰੀ ਤਰ੍ਹਾਂ ਤੰਦਰੁਸਤੀ ਦੇ ਰਾਹ 'ਤੇ ਆ ਅਤੇ ਸਹੀ ਮਾਰਗ ਜ਼ਿੰਦਗੀ ਦਾ ਚੱਲ ਰਿਹਾ, ਭਾਵੇਂ ਕੁਛ ਦਿਨ ਹੀ ਹੋਏ ਨੇ। ਇਹਨਾਂ ਨੂੰ ਇੱਥੇ ਲਿਆਉਣ ਦੇ ਵਿੱਚ ਸਰਦਾਰ ਜਸਵੀਰ ਸਿੰਘ ਪਿਆਰਿਆਣਾ ਹੋਰਾਂ ਦਾ ਬਹੁਤ ਵੱਡਾ ਹੱਥ ਹੈ, ਇਹਨਾਂ ਦਾ ਯਤਨ ਹੈ ਔਰ ਜਿਹੜਾ ਸਾਡੇ ਅੱਗੋਂ ਯਤਨਾਂ ਦੇ ਨਾਲ ਕਾਮਯਾਬ ਹੋਇਆ। ਹੁਣ ਇਹ ਲੜਕਾ ਆਪਣੇ ਆਪ ਦੱਸੇਗਾ ਕਿ ਇਹਦੀ ਸਮੱਸਿਆ ਕੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਹਜ਼ਾਰ ਇੱਕੀ ਤੋਂ ਚਿੱਟੇ ਦੇ ਟੀਕੇ ਲਗਾਤਾਰ ਲਾਉਂਦਾ ਆ ਰਿਹਾ ਸੀਗਾ। ਦਿਨ ਦੇ ਛੇ ਛੇ ਟੀਕੇ, ਸੱਤ ਸੱਤ ਲਾ ਰਹਿੰਦਾ ਸੀਗਾ। ਛੱਡਣ ਦਾ ਬਹੁਤ ਮਨ ਸੀਗਾ, ਪਰ ਟਰੀਟਮੈਂਟ ਵੀ ਲਿਆ, ਦੋ ਮਹੀਨੇ ਟਰੀਟਮੈਂਟ ਲਿਆ, ਪੰਦਰਾਂ ਦਿਨਾਂ ਟਰੀਟਮੈਂਟ ਲਿਆ। ਉਹਦੇ ਵਿੱਚ ਇੱਕ ਨਸ਼ੇ ਨੂੰ ਛੱਡਣ ਲਈ ਦੂਜੇ ਨਸ਼ੇ ਦਾ ਸਹਾਰਾ ਲਾ ਦਿੰਦੇ ਸੀਗੇ। ਜਦੋਂ ਉਹ ਫੇਰ ਛੱਡਦਾ ਸੀਗਾ, ਫੇਰ ਤੋੜ ਲੱਗਦੀ, ਫੇਰ ਕਰ ਲਈਦਾ ਸੀਗਾ।
ਦੋਸਤੋ, ਅੱਜ ਐਤਵਾਰ ਹੈ। ਆ ਦੋ ਦਿਨ ਪਹਿਲਾਂ ਜਿਹੜਾ ਸ਼ੁੱਕਰਵਾਰ ਸੀ, ਉਸ ਦਿਨ ਇਹਨੂੰ ਇੱਕੀ ਦਿਨ ਹੋਇਆ ਸਾਡੇ ਕੋਲ ਆਏ ਨੂੰ, ਅਤੇ ਇਹ ਆਪਣੇ ਮੂੰਹੋਂ ਕਹਿ ਰਿਹਾ ਕਿ ਚਿੱਟੇ ਦੇ ਟੀਕੇ ਇੱਕ, ਦੋ, ਤਿੰਨ ਨਹੀਂ, ਕਈ ਕਈ ਲਾਉਂਦਾ ਸੀ। ਬਹੁਤ ਹਾਲਤ ਖਰਾਬ ਸੀ ਇਹਦੀ। ਹੁਣ ਥੋੜ੍ਹੀ ਜਿਹੀ ਗੱਲਬਾਤ ਇਹਦੇ ਦਾਦਾ ਜੀ ਨਾਲ ਕਰਦੇ ਹਾਂ। ਹਾਂਜੀ, ਸਰਦਾਰ ਬਲਵੀਰ ਸਿੰਘ ਜੀ, ਦੱਸਿਓ ਜੇ ਵੀ ਕਿੱਦਾਂ ਦੀ ਮੁਸ਼ਕਲ ਸੀ ਆਪਣੇ ਪਰਿਵਾਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਸੈਂਟਰ ਦੀ ਬਹੁਤ ਮਹਾਨਤਾ ਕਰਦਾ, ਜਿਨ੍ਹਾਂ ਨੂੰ ਇਸ ਵਿੱਚ ਜੋ ਇਹ ਸਰਦਾਰ Kuldeep ਸਿੰਘ ਭੁੱਲਰ ਜੀ ਬੜੇ ਸੁਚੱਜੇ ਢੰਗ ਨਾਲ ਉੱਚੀ ਸੋਚ ਵਾਲੇ ਹਨ। ਸਾਨੂੰ ਇਹਨਾਂ ਕੋਲ ਬਹੁਤ ਵਧੀਆ ਰਿਜ਼ਲਟ ਮਿਲਿਆ। ਸਾਨੂੰ ਸਰਦਾਰ ਜਸਵੀਰ ਸਿੰਘ ਪਿਆਰਿਆਣਾ ਜਿਨ੍ਹਾਂ ਨੇ ਦੱਸ ਪਾਈ, ਸਾਨੂੰ ਇੱਥੇ ਲਿਆਂਦਾ ਅਤੇ ਸਾਡਾ ਬੱਚਾ ਅੱਜ ਬਿਲਕੁਲ ਸਹੀ ਰਾਹ 'ਤੇ ਤੁਰ ਪਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਮੰਦਾ ਹਾਲ ਸੀ ਸਾਡੇ ਬੱਚੇ ਦਾ, ਜਿਹਨੂੰ ਮੈਂ ਦੱਸ ਨਹੀਂ ਸਕਦਾ, ਪਰ ਸਾਨੂੰ ਇਸ ਪਰਮਾਤਮਾ ਦਾ ਅਕਾਲ ਪੁਰਖ ਨੇ ਕਿਰਪਾ ਕੀਤੀ ਅਤੇ ਸਰਦਾਰ ਜਸਵੀਰ ਸਿੰਘ, ਸਰਦਾਰ ਭੁੱਲਰਜੀਤ ਸਿੰਘ ਹੋਣਾਂ ਸਾਨੂੰ ਐਸਾ ਰਾਹ ਪਾਇਆ ਜੋ ਸਾਡੇ ਬੱਚੇ ਦੀ ਜ਼ਿੰਦਗੀ ਨਹੀਂ, ਸਾਡੀ ਜ਼ਿੰਦਗੀ ਬਚਾਤੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਪਰਿਵਾਰ 'ਚ ਇੱਕ ਦਿਨ ਡਾਕਟਰ ਦੀ ਦਵਾਈ ਲਿਆਉਣੀ ਪੈ ਜੇ, ਕੋਈ ਬੱਚਾ ਸਾਡਾ ਇੱਕ ਦਿਨ ਤਕਲੀਫ 'ਚ ਆ ਜੇ, ਤਾਂ ਪੂਰਾ ਪਰਿਵਾਰ ਪਰੇਸ਼ਾਨ ਹੋ ਜਾਂਦਾ। ਔਰ ਇਹ ਬੱਚਾ ਤਿੰਨ ਸਾਲ ਲਗਾਤਾਰ ਖੁਦ ਪਰੇਸ਼ਾਨ ਰਿਹਾ, ਪਰਿਵਾਰ ਨੂੰ ਪਰੇਸ਼ਾਨ ਕੀਤਾ, ਰਿਸ਼ਤੇਦਾਰ ਭੈਣ ਭਰਾ ਜਿੰਨੇ ਵੀ ਸੀਗੇ ਸਾਰੇ ਇਹਦੀ ਹਾਲਤ ਤੋਂ ਚਿੰਤਤ ਦੁਖੀ ਸੀਗੇ ਜੀ, ਸਾਰੇ ਦੁਖੀ ਸੀ।
ਸਾਰੇ ਦੁਖੀ ਸੀ ਜੀ, ਸਾਰੇ ਦੁਖੀ ਸੀ। ਉਹ ਸਾਡਾ ਇੱਕ ਬੱਚਾ ਸੀ, ਉਹ ਹੀ ਗਲਤ ਰਾਹ 'ਤੇ ਜਾਂਦਾ ਸੀ।
ਹਾਂਜੀ, ਹੁਣ ਇਸ ਬੱਚੇ ਨੂੰ ਪੁੱਛਾਂਗੇ ਕਿ ਜਿਸ ਦਿਨ ਸ਼ੁੱਕਰਵਾਰ ਸਾਡੇ ਸੈਂਟਰ ਆਇਆ ਹੈ ਤੇ ਉਸ ਤੋਂ ਬਾਅਦ ਅਸੀਂ ਇਹਦੀ ਕਿੱਦਾਂ ਦੀ ਟਰੀਟਮੈਂਟ ਕੀਤੀ ਤੇ ਕਿੰਨੇ ਦਿਨਾਂ 'ਚ ਨਸ਼ੇ ਤੋਂ ਬਾਹਰ ਨਿਕਲਿਆ ਜੀ। ਹਾਂਜੀ, ਤੁਸੀਂ ਆਪਣੇ ਮੂੰਹ ਤੋਂ ਦੱਸੋ।
ਜਿੱਦਣ ਮੈਂ ਆਇਆ ਸੀਗਾ ਜੀ, ਉਹਦੇ ਉਦੋਂ ਅਗਲੇ ਦਿਨ ਮੈਂ ਜੀਭ ਵਾਲੀ ਗੋਲੀ ਜਿਹੜੀ ਮੈਂ ਸੈਂਟਰ ਤੋਂ ਮਾਨਤਾ ਪ੍ਰਾਪਤ ਆ, ਉਹ ਨਸ਼ਾ ਇੱਥੇ ਦਿੰਦੇ ਆ।
ਹਾਂ, ਪਹਿਲਾਂ ਬੇਨਤੀ ਇਹ ਆ ਕਿ ਜਿੱਦਾਂ ਇਹ ਚਿੱਟਾ ਲਾਉਂਦਾ ਆਇਆ ਹੈ, ਅਸੀਂ ਚਿੱਟਾ ਕਾਲਾ ਭਾਵ ਅਫੀਮ ਆਪਣੇ ਸੈਂਟਰ 'ਚ ਨਹੀਂ ਵੜਨ ਦਿੰਦੇ। ਜੇ ਕੋਈ ਬੱਚਾ ਨਸ਼ਾ ਛੱਡਣ ਦੇ ਮੰਤਵ ਨਾਲ ਆਉਂਦਾ ਤਾਂ ਜਿਹੜੀਆਂ ਗੋਲੀਆਂ ਸਰਕਾਰੀ ਹਸਪਤਾਲ ਤੋਂ ਮਿਲਦੀਆਂ ਨੇ, ਜਿਨ੍ਹਾਂ ਨੂੰ ਸਰਕਾਰ ਮਾਨਤਾ ਦਿੰਦੀ ਹੈ, ਉਹਨਾਂ ਦਾ ਸਹਾਰਾ ਅਸੀਂ ਦਿੰਦੇ ਹਾਂ। ਅਸੀਂ ਇੱਕਦਮ ਨਸ਼ਾ ਨਹੀਂ ਛਡਾਉਂਦੇ। ਉਹ ਗੋਲੀਆਂ ਡਾਕਟਰ ਤੋਂ ਰਿਕਮੈਂਡ ਕਰਵਾ ਕੇ ਉਹ ਇਹਨਾਂ ਨੂੰ ਇੱਕ ਕਰ ਦੇਵੇ, ਦੋ ਕਰ ਦੇਵੇ, ਤਿੰਨ ਕਰ ਦੇਵੇ, ਉਨੀ ਡੋਜ਼ ਇਹਨਾਂ ਨੂੰ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹ ਕਿਵੇਂ ਨਸ਼ੇ ਤੋਂ ਬਾਹਰ ਆਉਂਦੇ ਨੇ, ਇਹੀ ਮੁੰਡਾ ਦੱਸੂਗਾ ਜੀ।
ਮੈਂ ਉਹ ਦੋ ਦਿਨ ਲਗਾਤਾਰ ਖਾਧੀ ਅਤੇ ਮੇਰੇ ਦੂਜੇ ਦਿਨ ਦਿਮਾਗ ਦੇ ਵਿੱਚ ਬਹੁਤ ਪੋਜ਼ੀਟਿਵ ਚੀਜ਼ਾਂ ਆਉਣ ਲੱਗ ਗਈਆਂ ਵੀ ਨਹੀਂ, ਇਹ ਬਹੁਤ ਗਲਤ ਹੋ ਰਿਹਾ, ਮੈਂ ਬਹੁਤ ਗਲਤ ਕਰ ਰਿਹਾ। ਮੈਨੂੰ ਤਕਲੀਫ ਜਮਾਂ ਹੀ ਨਹੀਂ ਆਈ, ਬਹੁਤ ਘੱਟ ਤਕਲੀਫ ਆਈ, ਆਈ ਨਹੀਂ। ਪਹਿਲੀ ਗੱਲ ਤਾਂ ਤੋੜ ਤਾਂ ਲੱਗਿਓ ਹੀ ਨਹੀਂ। ਦੂਜੇ ਤੀਜੇ ਦਿਨ ਇਹਨਾਂ ਨੇ ਮੇਰੀਆਂ ਗੋਲੀਆਂ ਜਿਹੜੀਆਂ ਮੇਰੀਆਂ ਜੇਬ ਦੇ ਵਿੱਚ ਪਵਾ ਤੀ। ਇਹਨਾਂ ਨੇ ਮੈਨੂੰ ਕਿਹਾ ਵੀ ਜੇ ਤੂੰ ਖਾਣੀ ਆ ਤਾਂ ਖਾ ਸਕਦਾ, ਤੈਨੂੰ ਤੋੜ ਲੱਗ ਤੂੰ ਖਾ ਸਕਦਾ।
ਦੋਸਤੋ, ਅਸੀਂ ਯੋਗ ਆਸਣਾਂ ਦੇ ਰਾਹੀਂ ਬੱਚਿਆਂ ਨੂੰ ਨਸ਼ੇ 'ਚੋਂ ਬਾਹਰ ਕੱਢਦੇ ਹਾਂ। ਉਹਦੇ 'ਚ ਸਾਡੀ ਆਪਣੇ ਢੰਗ ਦੀ ਟਰੀਟਮੈਂਟ ਹੈ। ਇਹ ਬੱਚਾ ਸ਼ੁੱਕਰਵਾਰ ਆਇਆ, ਸ਼ੁੱਕਰਵਾਰ ਹੀ ਅਸੀਂ ਇਹਦੇ ਜੋ ਇਹਨੂੰ ਕਰਵਾਉਣਾ ਸੀ ਉਹ ਸ਼ੁਰੂ ਕਰਵਾ ਦਿੱਤਾ।
ਸ਼ਨ ਸ਼ੁੱਕਰਵਾਰ ਤਕਰੀਬਨ ਬਾਅਦ ਦੁਪਹਿਰ ਆਇਆ, ਸ਼ਨੀਵਾਰ ਪੂਰਾ ਦਿਨ ਅਤੇ ਐਤਵਾਰ ਪੂਰਾ ਦਿਨ ਅਸੀਂ ਇਹਦੀ ਟਰੀਟਮੈਂਟ ਕੀਤੀ ਹੈ, ਇਹਨੂੰ ਯੋਗ ਕਰਵਾਇਆ। ਯੋਗ ਦੇ ਬਾਰੇ ਜਿਹੜੀਆਂ ਗਲਤਫਹਿਮੀਆਂ ਨੇ ਕਿ ਯੋਗ ਲੱਤਾਂ ਬਾਹਾਂ ਮਾਰਨ, ਸਰੀਰ ਨੂੰ ਕਸ਼ਟ ਦੇਣ, ਵਿੰਗਾ ਟੇਢਾ ਕਰਨ ਦੇ ਵਿੱਚ ਹੈ। ਯੋਗ ਹਸਪਤਾਲ 'ਚ ਆਪਰੇਸ਼ਨ ਬੈੱਡ 'ਤੇ ਪਿਆ ਬੰਦਾ ਵੀ ਕਰ ਸਕਦਾ ਹੈ। ਯੋਗ ਨਸ਼ੇ ਨਾਲ ਭੰਨਿਆ ਹੋਇਆ ਬੰਦਾ ਵੀ ਕਰ ਸਕਦਾ ਹੈ। ਯੋਗ ਬਿਮਾਰੀਆਂ ਤੋਂ ਪੀੜਤ ਬੰਦਾ ਵੀ ਕਰ ਸਕਦਾ ਹੈ। ਇਸ ਗੱਲ ਨੂੰ ਜ਼ਰੂਰ ਮਨ 'ਚ ਬਿਠਾ ਲਓ, ਯੋਗ ਕਰਨਾ ਪਹਿਲਵਾਨੀ ਨਹੀਂ ਹੈ, ਯੋਗ ਇੱਕ ਟਰੀਟਮੈਂਟ ਹੈ। ਇਸ ਬੱਚੇ ਦਾ ਅਸੀਂ ਦੋ ਦਿਨ ਕੀਤਾ, ਉਸ ਤੋਂ ਬਾਅਦ ਸਾਨੂੰ ਲੱਗਾ ਕਿ ਬੱਚਾ ਹਿੰਮਤ 'ਚ ਹੈ। ਅਸੀਂ ਗੋਲੀਆਂ ਦਾ ਪੱਤਾ ਇਹਦੀ ਜੇਬ 'ਚ ਪਵਾਤਾ ਅਤੇ ਉਹ ਲਗਾਤਾਰ ਕਈ ਦਿਨ ਉਹ ਗੋਲੀਆਂ ਦਾ ਪੱਤਾ ਇਹਦੀ ਜੇਬ 'ਚ ਰਿਹਾ। ਅਸੀਂ ਇਹਨੂੰ ਕਿਹਾ ਜੇ ਤਲਬ ਲੱਗੇ ਤਾਂ ਸਾਨੂੰ ਦੱਸ ਕੇ ਗੋਲੀ ਖਾ ਲਵੀਂ। ਪਿਛਲੇ ਐਤਵਾਰ ਤੋਂ ਬਾਅਦ ਅਤੇ ਅੱਜ ਇੱਕੀ ਦਿਨ ਹੋ ਗਏ ਜੀ, ਅਤੇ ਹੁਣ ਇਸ ਬੱਚੇ ਦੇ ਨਾਂ 'ਤੇ ਤਾੜੀ ਮਾਰਤੀ ਹੈ ਜੀ ਆਪਾਂ।
ਹਾਂਜੀ, ਇੱਕੀ ਦਿਨ ਹੋ ਗਏ ਜੀ। ਬਹੁਤ ਬਹੁਤ ਧੰਨਵਾਦ।
ਅੱਜ ਪੂਰੇ ਇੱਕੀ ਦਿਨ ਹੋ ਗਏ ਨੇ ਜੀ, ਇਹਨੂੰ ਕਿਸੇ ਤਰ੍ਹਾਂ ਦੇ ਨਸ਼ੇ ਦੀ ਲੋੜ ਨਹੀਂ ਪਈ। ਇਹ ਨਹੀਂ ਕਿ ਇਸ ਨੇ ਕੀਤਾ ਨਹੀਂ ਹੈ, ਇਹਨੂੰ ਲੋੜ ਨਹੀਂ ਪਈ। ਇਹਦੇ ਦਿਮਾਗ ਦੇ ਵਿੱਚ, ਬ੍ਰੇਨ ਦੇ ਵਿੱਚ ਕੰਟਰੋਲ ਆ ਗਿਆ ਹੈ। ਅਤੇ ਹੁਣ ਦੋ ਸ਼ਬਦ ਸਰਦਾਰ ਜਸਵੀਰ ਸਿੰਘ ਪਿਆਰੇਆਣਾ ਹੋਰੀ, ਜਿਨ੍ਹਾਂ ਨੇ ਇਸ ਬੱਚੇ ਨੂੰ ਇੱਥੇ ਪਹੁੰਚਾਉਣ ਦੇ ਵਿੱਚ, ਰਾਹ ਵਿਖਾਉਣ ਦੇ ਵਿੱਚ ਜਿਹੜਾ ਉਹ ਇਹ ਸਾਰਥੀ ਬਣੇ ਨੇ ਸਾਡੇ, ਅਤੇ ਦੋ ਸ਼ਬਦ ਇਹਨਾਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੇਖ ਕੇ ਬਹੁਤ ਖੁਸ਼ੀ ਹੋਈ ਹੈ। ਭੁੱਲਰ ਸਾਹਿਬ ਦੀਆਂ ਵੀਡੀਓ ਮੈਂ ਦੇਖਦਾ ਰਹਿੰਦਾ ਅਤੇ ਅੱਗੇ ਵੀ ਭੇਜਦਾ ਰਹਿੰਦਾ। ਅਤੇ ਜਦੋਂ ਉੱਥੇ ਇਹਨਾਂ ਦੇ ਪਿੰਡ ਗਏ ਅਤੇ ਵਿਚਾਰ ਹੋਈ ਅਤੇ ਮੈਨੂੰ ਭਰੋਸਾ ਸੀ ਕਿ ਪਰਮਾਤਮਾ ਕਿਰਪਾ ਕਰੂਗਾ। ਕੱਲ੍ਹ ਮੈਂ ਇੱਥੇ ਮਿਲਣ ਆਇਆ ਸੈਂਟਰ ਦੇ ਵਿੱਚ ਬੱਚੇ ਨੂੰ, ਮੈਂ ਵੇਖ ਕੇ ਹੈਰਾਨ ਰਹਿ ਗਿਆ। ਮੇਰਾ ਮਨ ਬਹੁਤ ਪ੍ਰਭਾਵਿਤ ਹੋਇਆ। ਮੈਂ ਕੱਲ੍ਹ ਹੀ ਕਈਆਂ ਬੱਚਿਆਂ ਨਾਲ ਗੱਲ ਕੀਤੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਸ਼ਿਸ਼ ਹੋਊਗੀ ਵੀ ਜਿੰਨੇ ਵੀ ਸਾਡੇ ਯਾਰ ਦੋਸਤਾਂ ਦੇ ਬੱਚੇ ਹੈ ਜਾਂ ਰਿਸ਼ਤੇਦਾਰਾਂ ਦੇ ਬੱਚੇ ਹੈ ਜਾਂ ਕੋਈ ਹੋਰ ਲੋੜਵੰਦ ਹੈ, ਅਸੀਂ ਉਹਨਾਂ ਨੂੰ ਇੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਹਰ ਵੇਲੇ ਯਤਨ ਹੁੰਦੇ ਰਹਿਣਗੇ। ਅਸਲ ਸਿੱਖੀ ਦਾ ਰਸਤਾ ਲੋਕ ਭਲਾਈ ਹੈ, ਜਿਸ ਤੋਂ ਅਸੀਂ ਸਾਰੇ ਖੁੰਝ ਗਏ ਹਾਂ। ਠੀਕ ਆ, ਅਸੀਂ ਗੁਰਦੁਆਰਿਆਂ 'ਤੇ ਜਾਂਦੇ ਹਾਂ, ਮੰਦਰਾਂ 'ਚ ਜਾਂਦੇ ਹਾਂ, ਤੀਰਥਾਂ 'ਤੇ ਜਾਂਦੇ ਹਾਂ, ਮੇਲਿਆਂ 'ਤੇ ਜਾਂਦੇ ਹਾਂ, ਡੇਰਿਆਂ 'ਤੇ ਜਾਂਦੇ ਹਾਂ, ਪਰ ਕਿਤੇ ਕੁਝ ਨਹੀਂ। ਤੁਹਾਡੇ ਅੰਦਰ ਤੁਹਾਡਾ ਰੱਬ ਹੈ, ਉਹ ਤੁਹਾਡਾ ਹਰ ਕਰਮ ਦੇਖ ਰਿਹਾ ਹੈ। ਜੇਕਰ ਤੁਸੀਂ ਗੁਰਮਤਿ ਦੇ ਅਨੁਸਾਰ ਜੀਵਨ ਜਾਂਚ ਜਿਉਂ ਰਹੇ ਹੈ ਤੇ ਤੁਸੀਂ ਜਿਉਂਦੇ ਮੁਕਤ ਹੈ। ਪਰਮਾਤਮਾ ਤੁਹਾਨੂੰ ਹਰ ਇੱਕ ਦਿਸਦਾ ਹੈ। ਗੁਰਬਾਣੀ ਦਾ ਸਿਰਫ ਇੱਕੋ ਰਸਤਾ ਹੈ, ਵੀ ਜ਼ਮੀਨ ਤੇ ਜ਼ਮਾਨ ਦੇ ਵਿੱਚ ਜੋ ਵੀ ਚੀਜ਼ ਹੈ, ਉੱਥੇ ਪਰਮਾਤਮਾ ਹੈ। ਅਸੀਂ ਸਾਰੇ ਇੱਕ ਪਿਓ ਦੇ ਬੱਚੇ ਹਾਂ। ਇਸ ਕਰਕੇ ਆਪਸੀ ਵੈਰ ਵਿਰੋਧ, ਈਰਖਾ, ਸਾੜਾ, ਤੇਰ ਮੇਰ ਭੁਲਾ ਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿੱਥੇ ਵੀ ਕੋਈ ਦੁਖੀ ਹੈ ਉੱਥੇ ਅਸੀਂ ਉਹਦੀ ਮਦਦ ਕਰੀਏ, ਉਹਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਫਿਰ ਬੇਨਤੀ ਹੈ ਕਿ ਅਸੀਂ ਕਿਸੇ ਤਰ੍ਹਾਂ ਦੀ ਦਵਾਈ ਦੀ ਵਰਤੋਂ ਨਹੀਂ ਕਰਦੇ, ਕਿਸੇ ਤਰ੍ਹਾਂ ਦਾ ਖਰਚਾ ਨਹੀਂ ਲੈਂਦੇ। ਹਾਂਜੀ ਸਰਦਾਰ ਬਲਵੀਰ ਸਿੰਘ ਜੀ, ਤੁਹਾਡੇ ਤੋਂ ਕੋਈ ਪੈਸਾ ਲਿਆ ਗਿਆ ਹੋਵੇ?
ਨਾ ਜੀ, ਕੋਈ ਪੈਸਾ ਨਹੀਂ ਲਿਆ। ਅਸੀਂ ਤਾਂ ਯਕੀਨ ਨਹੀਂ ਪਹਿਲਾਂ ਜੀ ਕਰਦੇ ਵੀ ਜੋ ਸਾਨੂੰ ਪਤਾ ਲੱਗਾ ਵੀ ਕੋਈ ਖਰਚਾ ਨਹੀਂ ਦਿੰਦੇ, ਕੋਈ ਚੀਜ਼ ਨਹੀਂ, ਸਾਡਾ ਦਿਲ ਨਹੀਂ ਮੰਨਦਾ ਸੀ ਵੀ ਲੋਕੀ ਤਾਂ ਗਲੋਂ ਲੀੜੇ ਲਾਹੁੰਦੇ ਆ, ਇਹ ਲੈਂਦੇ ਕੁਛ ਨਹੀਂ ਗੇ। ਪਰ ਜਦੋਂ ਅਸੀਂ ਆਏ ਆ, ਸਾਨੂੰ ਅੱਜ ਬਾਈ ਦਿਨ ਹੋ ਗਏ ਇੱਥੇ ਆਇਆਂ ਨੂੰ, ਬੜਾ ਵਧੀਆ ਸਾਨੂੰ ਇੱਜ਼ਤ ਮਾਣ ਕਰਦੇ ਆ, ਵਧੀਆ ਰੋਟੀ ਪਾਣੀ, ਕੋਈ ਵੀ ਕਿਸਮ ਦੀ ਸਾਨੂੰ ਔਖਿਆਈ ਨਹੀਂ ਇੱਥੇ।
ਦੋਸਤੋ, ਸਾਡਾ ਨਸ਼ਾ ਛਡਾਊ ਕੇਂਦਰ ਨਹੀਂ ਹੈ, ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ, ਜੋ ਅਸੀਂ ਸਿਹਤ ਨੂੰ ਉਸਾਰੂ ਢੰਗ ਨਾਲ ਠੀਕ ਕਰਨ ਦੇ ਢੰਗ ਇੱਥੇ ਦੱਸਦੇ ਹਾਂ। ਕੋਈ ਸਾਡੀਆਂ ਉੱਚੀਆਂ ਕੰਧਾਂ ਨਹੀਂ ਹੈ। ਸਾਡਾ ਸੈਂਟਰ ਤੁਸੀਂ ਆਣ ਕੇ ਵੇਖ ਸਕਦੇ ਹੋ। ਕਿਸੇ ਤੇ ਕੋਈ ਬੰਦਿਸ਼ ਨਹੀਂ ਹੈ, ਕੋਈ ਇਹਨਾਂ ਬੱਚਿਆਂ ਤੇ ਸਖਤੀ ਨਹੀਂ ਹੈ। ਔਰ ਤੇਈ ਦਿਨ ਪੂਰੇ ਪਿਆਰ ਨਾਲ ਰਿਹਾ ਇਹ ਮੁੰਡਾ। ਪਹਿਲਾਂ ਦੋ ਤਿੰਨ ਦਿਨ, ਚਾਰ ਦਿਨ ਮਨ ਕਾਹਲਾ ਪੈਂਦਾ ਹੈ, ਉਸ ਤੋਂ ਬਾਅਦ ਜਿਵੇਂ ਜਿਵੇਂ ਤੁਹਾਡਾ ਸਰੀਰ ਠੀਕ ਹੁੰਦਾ ਜਾਣਾ, ਤੁਸੀਂ ਪਿਆਰ ਨਾਲ ਰਹਿਣ ਲੱਗ ਪੈਣਾ। ਹੁਣ ਇਹ ਮੁੰਡਾ, ਜੋ ਮੈਨੂੰ ਉਮੀਦ ਹੈ, ਥੋੜ੍ਹੇ ਦਿਨਾਂ 'ਚ ਅਸੀਂ ਇਹਨੂੰ ਸਮਾਜ ਸੇਵਾ ਦੇ ਰਾਹ ਤੋਰਾਂਗੇ। ਪਰ ਇੱਕ ਗੱਲ ਜਿਹੜੀ ਜ਼ਰੂਰੀ ਹੈ ਤੁਹਾਡੇ ਸੁਣਨ ਵਾਲੀ, ਸਾਡੀ ਟਰੀਟਮੈਂਟ ਇੱਕ ਸੌ ਦਿਨ, ਤਕਰੀਬਨ ਤਿੰਨ ਮਹੀਨੇ ਲੈਣੀ ਜ਼ਰੂਰੀ ਹੈ, ਕਿਉਂਕਿ ਹੁਣ ਤੱਕ ਇਹਨਾਂ ਦੇ ਸਰੀਰ ਦੇ ਵਿੱਚ ਤਿੰਨ ਸਾਲ ਦੇ ਵਿੱਚ ਜਿੰਨਾ ਜ਼ਹਿਰ ਭਰਿਆ ਹੈ, ਜਿੰਨਾ ਬਲੱਡ ਇੰਪਿਓਰ ਹੋਇਆ ਹੈ, ਉਹਨੂੰ ਠੀਕ ਕਰਨ ਦੇ ਲਈ ਕੁਝ ਸਮਾਂ ਚਾਹੀਦਾ ਹੈ। ਅਸੀਂ ਸੌ ਦਿਨ ਇੱਥੇ ਰਹਿਣ ਦੀ ਜਿਹੜੀ ਹੈਗੀ ਉਹ ਗੱਲ ਕਰਦੇ ਹਾਂ। ਜਿਹੜਾ ਵੀ ਬੱਚਾ ਸੌ ਦਿਨ ਸਾਡੇ ਕੋਲ ਲਾ ਕੇ ਜਾਵੇਗਾ, ਹਾਂਜੀ, ਕੀ ਗਰੰਟੀ ਉਹਦੇ ਬਾਰੇ?
ਨਸ਼ਾ ਛੱਡ ਜੂ ਪੱਕਾ ਜੀ ਉਹ।
ਪੱਕਾ ਛੱਡ ਜੂਗਾ?
ਪੱਕਾ ਛੱਡ ਜੂ ਜੀ।
ਯਕੀਨ ਹੈ?
ਪੂਰਾ ਯਕੀਨ।
ਉਹ ਦੁਬਾਰਾ ਨਸ਼ਾ ਨਹੀਂ ਕਰਦਾ।
ਨਹੀਂ ਕਰਦੇ।
ਨਾਲ ਗੱਲ ਇਉਂ ਜੀ, ਹੁਣ ਇਹ ਪਿੰਡ ਵੀ ਦੋ ਗੇੜੇ ਲਾ ਜਾਂਦੇ ਆ।
ਹਾਂਜੀ।
ਮੈਂ ਡਰਦਾ ਪਹਿਲੇ ਗੇੜੇ, ਮੈਂ ਕਿਹਾ ਇਹ ਨਾ ਵੀ ਜਾ ਕੇ ਇਹ ਤਾਂ ਖਾਣ ਲੱਗ ਜਾਂ ਵੀਰ ਜਾਵੇ ਆਪਦੀ ਆ ਵੀ ਇੱਥੇ ਆ ਕੇ ਛੱਡੋ ਮੈਨੂੰ।
ਇਸ ਤੋਂ ਪਹਿਲਾਂ ਇਹ ਬੱਚਾ ਜਦੋਂ ਵੀ ਕਿਤੋਂ ਟਰੀਟਮੈਂਟ ਕਰਵਾ ਕੇ ਆਉਂਦਾ ਸੀ, ਘਰ ਆਉਂਦਾ ਸੀ ਤੇ ਕਿੱਧਰ ਜਾਂਦਾ ਸੀ?
ਨਸ਼ਾ ਲੈਣ ਜਾਂਦੇ ਸਿੱਧਾ ਜੀ।
ਨਸ਼ਾ ਲੈਣ ਸਿੱਧਾ ਜਾਂਦਾ ਸੀ। ਤੇ ਇੱਥੋਂ ਅਸੀਂ ਇਹਦੇ ਦੋ ਗੇੜੇ ਘਰ ਦੇ ਲਵਾਤੇ ਨੇ। ਹਾਂਜੀ, ਤੁਸੀਂ ਦੱਸੋ ਹੁਣ ਇਹ ਕਿਤੇ
ਨਹੀਂ ਜੀ, ਕਿਤੇ ਨਹੀਂ ਗਿਆ, ਮੈਂ ਡਰਦਾ ਸੀਗਾ। ਇਹ ਮੈਂ ਪਿੰਡ ਮੈਂ ਜਾਣਾ ਛੁੱਟੀ ਤੋਂ।
ਘਰ ਦੇ ਡਰਦੇ ਸੀ, ਪਰ ਸਾਨੂੰ ਆਪਣੀ ਟਰੀਟਮੈਂਟ ਤੇ ਯਕੀਨ ਹੈ। ਅਸੀਂ ਕਹਿੰਦੇ ਹਾਂ ਕਿ ਸਾਡੇ ਸੈਂਟਰ, ਆਮ ਸੈਂਟਰਾਂ ਬਾਰੇ ਇਹ ਦੱਸਦੇ ਨੇ, ਮੈਨੂੰ ਉਹਦਾ ਤਜਰਬਾ ਨਹੀਂ, ਕਿ ਪੰਤਾਲੀ ਦਿਨ ਘਰ ਦੇ ਕਿਸੇ ਨੂੰ ਮੱਥੇ ਨਹੀਂ ਲੱਗਣ ਦਿੰਦੇ। ਪੰਤਾਲੀ ਦਿਨ, ਇਸ ਤਰ੍ਹਾਂ ਹੀ ਹੈ।
ਸਾਨੂੰ ਕੋਈ ਇੱਥੇ ਦਿੱਕਤ ਨਹੀਂ ਜੀ।
ਅਸੀਂ ਕਹਿੰਦੇ ਆ ਵੀ ਤੁਸੀਂ ਬੱਚਾ ਇੱਥੇ ਛੱਡ ਕੇ ਗਏ, ਉਹਨੂੰ ਰੋਜ਼ ਮਿਲ ਜਾਓ, ਉਹਦੇ ਨਾਲ ਰਵੋ, ਕੋਈ ਮਸਲਾ ਨਹੀਂ ਹੈ।
ਦੱਸੋ, ਕੋਈ ਦਿੱਕਤ ਨਹੀਂ ਸਾਨੂੰ, ਕੋਈ ਆਵੇ ਜਾਵੇ, ਕੋਈ ਕਿਸਮ ਦੀ ਸਹੀ ਨਹੀਂ ਸਾਨੂੰ।
ਹਾਂਜੀ, ਤੁਸੀਂ ਵੀ ਕਿਸੇ ਬੱਚੇ ਨੂੰ ਇੱਥੇ ਪਹੁੰਚਾਉਣ ਦੇ ਵਿੱਚ, ਕਿਸੇ ਜ਼ਿੰਦਗੀ ਨੂੰ ਬਚਾਉਣ ਲਈ, ਕਿਸੇ ਪਰਿਵਾਰ ਨੂੰ ਹੱਸਦਾ ਵਸਦਾ ਕਰਨ ਲਈ ਇੱਕ ਯਤਨ ਕਰ ਸਕਦੇ ਹੋ। ਜਿਹੜਾ ਵੀ ਬੱਚਾ ਕੋਈ ਰਿਸ਼ਤੇਦਾਰੀ 'ਚ ਹੈ, ਕੋਈ ਪਿੰਡ ਦੇ ਵਿੱਚ ਹੈ, ਕੋਈ ਹੋਰ ਸੰਬੰਧ ਦੇ ਵਿੱਚ ਹੈ, ਸਾਡੇ ਤੱਕ ਪਹੁੰਚਾਓ, ਉਹ ਬੱਚਾ ਬਿਲਕੁਲ ਤੰਦਰੁਸਤ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਫੇਰ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ, ਸ਼ੇਅਰ ਹੋਰ ਜਿਨ੍ਹਾਂ ਲੋਕਾਂ ਨੂੰ ਤੁਸੀਂ ਪਿਆਰ ਕਰਦੇ ਹੋ ਜ਼ਰੂਰ ਕਰਿਓ। ਤੁਹਾਡਾ ਧੰਨਵਾਦ।